ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਮੈਂ ਜਗਦੇਵ ਮਾਨਸਾ। ਦੋਸਤੋ, ਅੱਜ ਪਹੁੰਚਿਆ Pashu Mandi ਮਾਨਸਾ। ਇਹ ਮੰਡੀ ਹਰ ਸ਼ੁੱਕਰਵਾਰ ਨੂੰ ਲੱਗਦੀ ਹੈ ਤੇ ਮੰਡੀ ਤੇ ਬਹੁਤ ਦੂਰੋਂ ਦੂਰੋਂ ਪਸ਼ੂ ਆਉਂਦੇ ਨੇ, ਬਹੁਤ ਵਧੀਆ ਤੇ ਸੱਜਰ ਸੂਏ ਤੇ ਤੋਕੜ ਹਰ ਪ੍ਰਕਾਰ ਦੇ ਪਸ਼ੂ ਆਉਂਦੇ ਨੇ। ਮਹਿੰਗੇ ਤੋਂ ਮਹਿੰਗਾ ਪਸ਼ੂ ਵੀ ਇੱਥੇ ਪਹੁੰਚਦਾ ਤੇ ਮੰਡੀ ਬਹੁਤ ਦੂਰ ਤੱਕ, ਬਹੁਤ ਲੰਬੇ ਜਗ੍ਹਾ 'ਚ ਲੱਗਦੀ ਹੈ।
ਚਲੋ, ਤੁਸੀਂ ਕਿਹੜਾ ਮੰਨਣਾ ਹੈ।
ਤੇ ਵਿੱਚ ਦੁਕਾਨਾਂ ਵੀ ਲੋਕ ਲਾਉਂਦੇ ਨੇ ਇੱਥੇ, ਕਿਉਂਕਿ ਮੰਡੀ 'ਤੇ ਇਕੱਠ ਬਹੁਤ ਆਉਂਦਾ ਹੈ। ਅੱਡੋ ਅੱਡ ਦੁਕਾਨਾਂ ਲੱਗਦੀਆਂ ਇੱਥੇ, ਜਿਵੇਂ ਆ ਦੇਸੀ ਦਵਾਈ ਵੇਚੀ ਜਾਂਦਾ।
ਕਸੂੰਬੜਾ ਹੁੰਦਾ, ਕਸੂੰਬੜਾ ਹੋਤਾ ਤਾਂ ਹੈ, ਤਾਂ ਕੇਸਰ ਆ, ਜਾਲ ਨਹੀਂ ਨਿਕਲਦੀ, ਜਾਲ ਨਹੀਂ ਨਿਕਲਦੀ ਸਹੀ।
ਇੱਧਰ ਲਾ ਰੱਖੇ ਆ ਸਮੋਸੇ, ਉਧਰ ਲਾ ਰੱਖੇ ਆ ਠੰਡੇ।
3 ਵਜੇ ਮਿਲ ਗਿਆ, ਉਹ ਜੇ ਹੁਣ ਵਾਲਾ ਦੂਰ 2 ਵਜੇ ਗਿਆ, ਫਿਰ ਕਿਹੜੇ ਛੁੱਟੀ ਮਿਲਣ ਵਾਲੀ ਆ।
ਉੱਧਰਲੀ ਸਾਈਡ ਦੇਖ ਕੇ ਆਉਂਦੇ ਆ, ਬਹੁਤ ਦੂਰ ਤੱਕ ਮੰਡੀ ਲੱਗੀ ਹੋਈ ਆ।
ਮਤਲਬ ਭਰ ਲਓ, ਪਹਿਲਾਂ ਚੱਲਦਾ ਹੁਣ।
ਆਹ ਦੇਖੋ ਦੋਸਤੋ, ਜਿਹੜਾ ਪੁਰਾਣੇ ਜ਼ਮਾਨੇ 'ਚ ਤੇ ਦੁਕਾਨਾਂ ਵੀ, ਜਿੱਥੇ ਮੂਹਰੀਆਂ, ਧਲਿਆਰੇ, ਰੱਸੇ। ਇੱਧਰ ਵੇਖਦੇ ਹਾਂ ਦੁਕਾਨ ਤੇ। ਹਾਂਜੀ ਦੋਸਤੋ, ਇੱਥੇ ਨਾ ਮੱਝਾਂ ਤੇ ਗਾਈਆਂ ਹੀ ਹੁੰਦੀਆਂ ਮੰਡੀ ਤੇ, ਤੇ ਹੋਰ ਜਾਨਵਰ ਪਸ਼ੂ ਨਹੀਂ ਹੁੰਦਾ। ਤੇ ਬਹੁਤ ਦੂਰੋਂ ਦੂਰੋਂ ਲੈ ਕੇ ਆਉਂਦੇ ਆ ਲੋਕ। ਮੰਡੀ ਬਹੁਤ ਵੱਡੀ ਆ। ਮਹਿੰਗੇ ਤੋਂ ਮਹਿੰਗਾ ਪਸ਼ੂ ਵੀ ਬਹੁਤ ਰੇਟ ਪੁੱਛਿਆ ਸੀਗਾ। ਮੱਝਾਂ, ਗਾਈਆਂ।
ਜ਼ਿਆਦਾ ਮੱਝਾਂ।
ਅੱਗੇ ਓਏ।
ਗਾਈਆਂ ਵੀ ਆਈਆਂ, ਗਾਈਆਂ ਪਰ ਘੱਟ ਹੈ, ਜ਼ਿਆਦਾ ਮੱਝਾਂ ਹੀ ਹੈ। ਹਰ ਪ੍ਰਕਾਰ ਦੀਆਂ ਮੱਝਾਂ। ਬਹੁਤ ਵਧੀਆ।